ਕੁਝ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਸਥਿਤੀ ਬਹੁਤ ਹੀ ਚੰਗੀ ਨਹੀਂ। ਅਕਾਲੀ ਦਲ ਨੂੰ ਬਾਹਰ ਤੇ ਅੰਦਰੋਂ ਦੋਵਾਂ ਪਾਸਿਆਂ ਤੋਂ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਕੁਝ ਨਾਰਾਜ਼ ਮੈਂਬਰ ਸਮੇਂ-ਸਮੇਂ ਤੇ ਅਕਾਲੀ ਦਲ ਵੱਲੋਂ ਹੋਈਆਂ ਗਲਤੀਆਂ ਤੇ ਸਵਾਲ ਖੜ੍ਹੇ ਕਰਦੇ ਆ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਚਾਰੇ ਪਾਸੇ ਹੋ ਰਹੇ ਹਮਲਿਆਂ 'ਚ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਰਨੈਲ ਸਿੰਘ ਈਸੜੂ ਤੇ ਉਹਨਾਂ ਦੇ ਸਾਥੀਆਂ ਦੇ ਸ਼ਰਧਾਂਜਲੀ ਸਮਾਗਮ 'ਚ ਪਹੁੰਚੇ। ਉਹਨਾਂ ਨੇ ਪੰਜਾਬੀਆਂ ਦੀਆਂ ਕੁਰਬਾਨੀਆਂ ਤੇ ਸਿੱਖਾਂ ਦੇ ਇਤਿਹਾਸ ਤੇ ਚਾਨਣਾ ਪਾਇਆ। ਜਦੋਂ ਅੰਗਰੇਜ਼ਾਂ ਨੂੰ ਭਜਾਉਣ ਲਈ ਅੰਦੋਲਨ ਚੱਲਿਆ ਤੇ ਉਸ ਵਿੱਚੋਂ ਅੰਗਰੇਜ਼ਾਂ ਨੇ ਇੱਕ ਸੌ ਇੱਕੀ ਲੋਕਾਂ ਨੂੰ ਫਾਂਸੀ ਦਿੱਤੀ, ਜਿਸ 'ਚ ਤਰਾਨਵੇਂ ਸਿੱਖ ਸਨ। ਛੱਬੀ ਸੌ ਛਿਆਲੀ ਨੂੰ ਉਮਰ ਕੈਦ, ਜਿਸ ਵਿੱਚ ਇੱਕੀ ਸੌ ਸੰਤਾਲੀ ਸਿੱਖ ਸਨ। ਜਲਿਆਂਵਾਲਾ ਬਾਗ ਦੇ ਵਿੱਚ ਹੋਏ ਤੇਰਾਂ ਸੌ ਸ਼ਹੀਦਾਂ ਵਿੱਚੋਂ ਅੱਠ ਸੌ ਸਿੱਖ ਸਨ। ਸਿੱਖ ਬਹੁਤ ਹੀ ਬਹਾਦਰ ਕੌਮ ਹੈ, ਪਰ ਸਿੱਖਾਂ ਨਾਲ ਹਰ ਸਰਕਾਰ ਨੇ ਧੱਕਾ ਕੀਤਾ। ਨਾਰਾਜ਼ ਅਕਾਲੀ ਦਲ ਦੇ ਮੈਂਬਰਾਂ ਤੇ ਸੁਖਬੀਰ ਸਿੰਘ ਬਾਦਲ ਵਰੇ ਤੇ ਉਹਨਾਂ ਨੇ ਕਿਹਾ, ਕੁਝ ਚੇਅਰਮੈਨੀਆਂ ਤੇ ਕੁਝ ਗਨਮੈਨ ਲੈਣ ਦੇ ਚੱਕਰ ਦੇ ਵਿੱਚ ਕੁਝ ਵਿਕ ਗਏ ਨੇ। ਇਹੋ ਜਿਹੇ ਨੇਤਾ ਨੇ ਹਮੇਸ਼ਾ ਹੀ ਸਿੱਖਾਂ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਹੈ। ਤੇ ਆਓ ਦੇਖਦੇ ਹਾਂ ਔਨ ਸਕਾਈ the TV report.
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਆਪਾਂ ਇੱਥੇ ਸਰਦਾਰ ਕਰਨੈਲ ਸਿੰਘ ਈਸੜੂ ਜੀ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਯਾਦ ਕਰਨ ਵਾਸਤੇ, ਸ਼ਰਧਾਂਜਲੀ ਭੇਂਟ ਕਰਨ ਵਾਸਤੇ ਇਕੱਠੇ ਹੁੰਦੇ ਆ। ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ, ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਦੇ ਦਿਨ ਮਨਾਉਂਦੀਆਂ, ਜਿਹੜੀਆਂ ਕੌਮਾਂ ਆਪਣੀ ਅਗਲੀ ਪੀੜ੍ਹੀ ਨੂੰ ਆਪਣੇ ਸ਼ਹੀਦਾਂ ਦੀ ਸ਼ਹਾਦਤ ਬਾਰੇ, ਉਹਨਾਂ ਦੇ ਜੀਵਨ ਬਾਰੇ ਦੱਸਦੀਆਂ, ਉਹੀ ਕੌਮਾਂ ਅੱਗੇ ਵਧਦੀਆਂ। ਸਿੱਖ ਇਤਿਹਾਸ ਦੇਖ ਲਓ, ਸ਼ਹਾਦਤਾਂ ਨਾਲ ਜੁੜਿਆ, ਕੁਰਬਾਨੀਆਂ ਨਾਲ ਜੁੜਿਆ, ਜ਼ੁਲਮ ਦੇ ਖਿਲਾਫ ਲੜਾਈ ਲੜਨ ਵਾਸਤੇ ਬਣਿਆ। ਅੱਜ ਦੇਸ਼ ਦਾ ਆਜ਼ਾਦੀ ਦਾ ਦਿਵਸ ਆਪਾਂ ਮਨਾ ਰਹੇ ਹਾਂ। ਆਜ਼ਾਦੀ ਦਵਾਈ ਕਿਹਨੇ? ਕਿਹਨੇ ਕੁਰਬਾਨੀਆਂ ਦਿੱਤੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ? ਕਿਹਨੇ ਸ਼ਹਾਦਤਾਂ ਦਿੱਤੀਆਂ?
ਸਭ ਤੋਂ ਵੱਧ ਨੁਕਸਾਨ ਕਿਹਦਾ ਹੋਇਆ ਦੇਸ਼ ਆਜ਼ਾਦ ਹੋਣ ਤੇ? ਜੇ ਤੁਸੀਂ ਅੰਕੜੇ ਦੇਖੋ ਤੇ ਕੱਲੇ ਸਿੱਖਾਂ ਨਹੀਂ ਸਿਹਰਾ ਜਾਂਦਾ, ਸਿੱਖ ਕੌਮ ਨੂੰ ਸਿਹਰਾ ਜਾਂਦਾ ਦੇਸ਼ ਨੂੰ ਆਜ਼ਾਦ ਕਰਾਉਣ ਦਾ। ਤੁਸੀਂ ਦੇਖ ਲਓ, ਮੈਂ ਇਤਿਹਾਸ ਦੀ ਕਿਤਾਬਾਂ ਪੜ੍ਹੀਆਂ, ਮੈਂ ਇੰਟਰਨੈਟ ਤੇ ਦੇਖਿਆ, ਹੈਰਾਨੀਜਨਕ ਚੀਜ਼ਾਂ ਸਾਹਮਣੇ ਆਈਆਂ। ਅੰਗਰੇਜ਼ਾਂ ਦੀ ਲੜਾਈ, ਅੰਗਰੇਜ਼ਾਂ ਨੂੰ ਦੇਸ਼ ਚੋਂ ਕੱਢਣ ਵਾਸਤੇ, ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜੋ ਆਪਣੇ ਆਜ਼ਾਦੀ ਘੁਲਾਟੀਏ ਸਨ ਜਾਂ ਆਪਣੇ ਬਜ਼ੁਰਗ ਸਨ, ਉਹਨਾਂ ਨੇ ਲੜਾਈਆਂ ਲੜੀਆਂ ਤੇ ਅੰਗਰੇਜ਼ਾਂ ਨੇ ਉਹਨਾਂ ਤੇ ਜ਼ੁਲਮ ਕੀਤੇ। ਮੈਂ ਇਤਿਹਾਸ ਦੇਖ ਰਿਹਾ ਸੀ, ਆਜ਼ਾਦੀ ਦੀ ਲੜਾਈ ਵਿੱਚ ਅੰਗਰੇਜ਼ਾਂ ਨੇ ਇੱਕ ਸੌ ਇੱਕੀ ਆਪਣੇ ਫਰੀਡਮ ਫਾਈਟਰ ਨੂੰ ਫਾਂਸੀ ਦਿੱਤੀ, ਇੱਕ ਸੌ ਇੱਕੀ ਲੋਕਾਂ ਨੂੰ ਫਾਂਸੀ ਦਿੱਤੀ ਤੇ ਉਹਨਾਂ ਇੱਕ ਸੌ ਇੱਕੀ ਵਿੱਚੋਂ ਤਰਾਨਵੇਂ ਸਿੱਖ ਸੀ। ਪੂਰੇ ਦੇਸ਼ ਵਿੱਚ ਇੱਕ ਸੌ ਇੱਕੀ ਲੋਕਾਂ ਨੂੰ ਫਾਂਸੀ ਅੰਗਰੇਜ਼ਾਂ ਨੇ ਦਿੱਤੀ ਤੇ ਤਰਾਨਵੇਂ ਉਹਨਾਂ ਚੋਂ ਸਿੱਖ ਸੀ, ਜਿਹੜੇ ਜੇਲ੍ਹਾਂ 'ਚ ਸਿੱਟੇ ਗਏ, ਕਾਲਾ ਪਾਣੀ ਦੀਆਂ ਜੇਲ੍ਹਾਂ ਸਿੱਟੇ ਗਏ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ। ਛੱਬੀ ਸੌ ਛਿਆਲੀ ਲੋਕ ਸੀ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ। ਇੱਕੀ ਸੌ ਸੰਤਾਲੀ ਛੱਬੀ ਸੌ ਛਿਆਲੀ ਚੋਂ ਤੁਹਾਡੇ ਸਿੱਖ ਭਰਾ ਸੀ। ਜਲਿਆਂਵਾਲਾ ਬਾਗ ਤੇਰਾਂ ਸੌ ਲੋਕਾਂ ਨੂੰ ਸ਼ਹੀਦ ਕੀਤਾ ਗਿਆ, ਅੱਠ ਸੌ ਉਹਨਾਂ ਚੋਂ ਸਿੱਖ ਸੀ। ਆਪਣੀ ਆਬਾਦੀ ਡੇਢ ਪਰਸੈਂਟ ਹੈ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪਚਾਨਵੇਂ ਪਰਸੈਂਟ ਕਮਾਰ ਕੁਰਬਾਨੀਆਂ ਆਪਾਂ ਦਿੱਤੀਆਂ। ਮੈਂ ਪਾਰਲੀਮੈਂਟ 'ਚ ਵੀ ਆ ਮੁੱਦਾ ਉਠਾਇਆ ਸੀ। ਮੈਂ ਕਿਹਾ ਤੁਸੀਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹੋ, ਪਰ ਜਿਹੜੀ ਕੌਮ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹੜੀ ਕੌਮ ਨੇ ਸ਼ਹਾਦਤਾਂ ਦੇ ਕੇ ਅੱਜ ਦੇਸ਼ ਨੂੰ ਆਜ਼ਾਦ ਕਰਾ ਕੇ ਇੰਨੀ ਤਰੱਕੀ ਲਿਆਂਦਾ, ਉਹ ਕੌਮ ਸਿੱਖ ਕੌਮ ਹੈ ਤੇ ਤੁਸੀਂ ਉਹਨਾਂ ਨਾਲ ਕਿੰਨਾ ਵਿਤਕਰਾ ਕਰ ਰਹੇ ਹੋ। ਆਪਣੀ ਕੌਮ ਹੈ ਜਿਹਦਾ ਕੋਈ ਸੂਬੇ ਦਾ ਕੋਈ ਕੈਪੀਟਲ ਹੈ ਨਹੀਂ, ਤੁਹਾਡਾ ਦਰਿਆਵਾਂ ਦਾ ਪਾਣੀ ਖੋਹ ਕੇ ਰਾਜਸਥਾਨ ਤੇ ਹਰਿਆਣੇ ਨੂੰ ਦੇ ਦਿੱਤਾ, ਪੰਜਾਬੀ ਬੋਲਦੇ ਇਲਾਕੇ ਕਰ ਦਿੱਤੇ।
ਤੁਸੀਂ ਦੇਖ ਲਓ, ਐਡੇ ਵੱਡੇ ਵੱਡੇ ਵਿਰਤ ਕੇ ਦਰਬਾਰ ਸਾਹਿਬ ਤੇ ਹਮਲੇ ਹੋਏ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਚੁਰਾਸੀ ਦੇ ਕਤਲੇਆਮ ਕੀਤੇ ਗਏ ਪੂਰੇ ਦੇਸ਼ ਵਿੱਚ, ਆਪਣੇ ਭੈਣ ਭਰਾਵਾਂ ਨੂੰ ਇਨਸਾਫ ਨਹੀਂ ਮਿਲਣ ਦਿੱਤਾ। ਤੇ ਹੁਣ ਸਭ ਤੋਂ ਵੱਡਾ ਹਮਲਾ ਕਰ ਦਿੱਤਾ ਇਹਨਾਂ ਨੇ, ਤੁਹਾਡੇ ਗੁਰੂ ਘਰਾਂ ਤੇ ਵੀ ਕਾਬਜ ਹੋਣੇ ਸ਼ੁਰੂ ਹੋ ਗਏ। ਖਾਲਸਾ ਜੀ, ਕਦੋਂ ਜਾਗੋਗੇ? ਕਦੋਂ ਜਾਗੋਗੇ? ਤੁਹਾਡੇ ਬਜ਼ੁਰਗਾਂ ਨੇ ਮਹੰਤਾਂ ਤੋਂ ਗੁਰੂ ਘਰ ਛੁਡਾਏ ਸੀ, ਆਜ਼ਾਦ ਕਰਾਏ ਸੀ ਇੱਕ ਸੌ ਤਿੰਨ ਸਾਲ ਪਹਿਲੇ। ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਇੱਕ ਸੌ ਤਿੰਨ ਸਾਲ ਪਹਿਲੇ। ਉਦੋਂ ਆਪਣੇ ਬਜ਼ੁਰਗਾਂ ਨੇ ਦੇਖਿਆ ਕਿ ਸਾਨੂੰ ਇੱਕ ਸਿਆਸੀ ਪਾਰਟੀ ਚਾਹੀਦੀ ਹੈ ਜਿਹੜੀ ਆਪਣੀ ਫੌਜ ਬਣ ਕੇ, ਢਾਲ ਬਣ ਕੇ ਆਪਣੀ ਕੌਮ ਦੀ ਲੜਾਈ ਲੜ ਸਕੇ। ਤੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ। ਅੱਜ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ ਤੇ ਅੱਜ ਆਪਣੀ ਕੌਮ ਤੇ ਹਮਲੇ ਹੋ ਰਹੇ ਆ, ਤੁਹਾਡੀ ਪਾਰਟੀ ਤੇ ਹਮਲੇ ਹੋ ਰਹੇ ਆ। ਤੇ ਕਈ ਆਪਣੇ ਕੌਮ ਦੇ ਵਿੱਚ ਗੱਦਾਰ ਹੈ, ਕਈ ਇਹੋ ਜਿਹੇ ਲੋਕ ਹੈ ਜਿਹੜੀਆਂ ਛੋਟੀ ਛੋਟੀ ਚੌਧਰਾਂ ਕਰਕੇ, ਗਨਮੈਨਾਂ ਕਰਕੇ, ਚੇਅਰਮੈਨੀਆਂ ਕਰਕੇ ਵਿਕ ਗਏ ਹੈ ਤੇ ਉਹਨਾਂ ਦਾ ਨਿਸ਼ਾਨਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।